ਜਦੋਂ ਮੈਂ ਕੁਮਾਰੀ ਹੁੰਦੀ ਸੀਗੀ, ਪਹਿਲੀ ਤੋਂ ਲੈ ਕੇ ਨੌਂ ਕਲਾਸਾਂ ਤਾਂ ਮੈਂ ਮਸਾਂ ਕੀਤੀਆਂ। ਉਸ ਤੋਂ ਬਾਅਦ ਆ ਗਈ ਦਸਵੀਂ ਬੋਰਡ ਦੀ। ਚਲੋ ਉਹ ਵੀ ਰੱਬ ਨੇ ਮੇਰਾ ਸਾਥ ਦਿੱਤਾ ਤਾਂ ਉਹ ਵੀ ਲੰਘ ਗਈ ਨਕਲ ਨੁਕਲ ਵੱਜ ਕੇ। ਉਸ ਤੋਂ ਬਾਅਦ ਆ ਗਈ ਪਲੱਸ ਟੂ, ਉਹ ਵੀ ਚੱਲ ਮੇਰਾ ਰੱਬ ਨੇ ਸਾਥ ਦਿੱਤਾ, ਉਹ ਵੀ ਨਕਲ ਨੁਕਲ ਵੱਜ ਕੇ ਲੰਘ ਗਈ। ਉਸ ਤੋਂ ਬਾਅਦ ਕਰਤਾ ਮੇਰੇ ਘਰਦਿਆਂ ਨੇ ਮੇਰਾ ਵਿਆਹ। ਉਸ ਤੋਂ ਬਾਅਦ ਇੱਥੇ ਆ ਕੇ ਹੁਣ ਮੇਰੀ ਸੱਸ ਕਹੀ ਜਾਂਦੀ ਹੈ ਕਿ ਚੱਲ ਇਹਦਾ ਬੀਏ ਦਾ ਭਰ ਦਿੰਦੇ ਆ। ਹੁਣ ਮੈਨੂੰ ਤਾਂ ਐਂ ਸਾਂਸਾ ਲੱਗਿਆ ਪਿਆ ਹੈਗਾ, ਜੇ ਉੱਥੇ ਮੇਰਾ ਰੱਬ ਨੇ ਸਾਥ ਨਾ ਦਿੱਤਾ ਤਾਂ ਮੈਂ ਫੇਲ ਹੋ ਗਈ, ਫਿਰ ਪਿੰਡ 'ਚ ਮੂੰਹ ਮਰ ਜਾਏ, ਕਹਿਣਗੇ ਸਾਰੇ ਵੀ ਤੇਜੇ ਦੀ ਬਹੂ ਤਾਂ ਫੇਲ ਹੀ ਹੋ ਗਈ। ਤੇ ਉੱਤੋਂ ਮੇਰੇ ਘਰ ਵਾਲਾ ਕਹੀ ਜਾਂਦਾ ਕਿ ਚੱਲ ਇਹਨੂੰ ਬੀਏ ਕਰਾ ਕੇ ਵੀ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਰਜੂਮ ਦੇ ਆਊਗੀ, ਜਵਾਕਾਂ ਨੂੰ ਪੜ੍ਹਾ ਦਿਆ ਕਰੂਗੀ। ਹੁਣ ਮੈਨੂੰ ਤਾਂ ਐਂ ਨੀ ਸਮਝ ਆਉਂਦੀ, ਮੈਂ ਤਾਂ ਖੁਦ ਨਕਲ ਮਾਰ ਕੇ ਕੀਤੀਆਂ ਸੀਗੀਆਂ, ਮੈਂ ਜਵਾਕਾਂ ਨੂੰ ਕਿੱਥੇ ਪੜ੍ਹਾ ਦੂੰ। ਕਿੱਥੇ ਚੱਲੇ ਹੋ?
ਬਾਥਰੂਮ ਚੱਲਿਆ।
ਤੇ ਦੱਸ ਕੇ ਜਾਇਆ ਕਰੋ।
ਬਾਥਰੂਮ ਜਾਇਆ ਮੈਂ?
ਜਾਇਆ। ਊਂ ਤਾਂ ਸੱਸਾਂ ਚੰਗੀਆਂ ਭਲੀਆਂ ਹੁੰਦੀਆਂ ਨੇ ਗਿਆ, ਜੇ ਨੂੰਹ ਮਾੜਾ ਜਿਹਾ ਘਰ ਦਾ ਕੰਮ ਕਰਨ ਨੂੰ ਕਹਿ ਦੇ ਨਾ ਜਾਂ ਜਵਾਕ ਚੱਕਣ ਨੂੰ ਕਹਿ ਦੇ, ਉਦੋਂ ਇਹਨਾਂ ਦੇ ਗਿੱਟੇ ਗੋਡੇ ਦੁਖਣ ਲੱਗ ਜਾਂਦੇ ਨੇ। ਇਹੋ ਜਿਹੀਆਂ ਹੁੰਦੀਆਂ ਨੇ ਸੱਸਾਂ ਤਾਂ।
ਨੀ ਇਹ ਵੀਡੀਓ 'ਚ ਸੱਸਾ ਸੱਸਾ ਕੀ ਕਹੀ ਜਾਂਦੀ ਸੀਗੀ?
ਉਹ ਕੁਛ ਨੀ ਮੰਮੀ, ਉਹ ਤਾਂ ਮੈਂ ਤੇਰੀ ਤਾਰੀਫ ਕਰਦੀ ਸੀ।
ਅੱਛਾ, ਨੀ ਕਿੰਨੀ ਸਿਆਣੀ ਐ ਮੇਰੀ ਨੂੰਹ ਰਾਣੀ। ਐਂ ਕਰ ਪੁੱਤ, ਤੂੰ ਵੀਡੀਓ ਬਣਾਈ ਚੱਲ, ਤੂੰ ਕੰਮ ਦਾ ਸੰਸਾ ਨਾ ਕਰੀ, ਕੰਮ ਤਾਂ ਮੈਂ ਆਪੇ ਸਾਰਾ ਕਰ ਲੂੰ ਪੁੱਤ।
ਠੀਕ ਆ ਮੰਮੀ। ਹਾਏ ਹਾਏ, ਬਚ ਗਈ। ਆ ਵੀਡੀਓ ਦੇ ਚੱਕਰ 'ਚ ਤਾਂ ਹੋਰ ਹੀ ਪੰਗਾ ਪੈ ਗਿਆ ਸੀਗਾ। ਬਾਹਲੀ ਭੁੱਖ ਲੱਗੀ ਪਈ ਐ, ਇੱਥੇ ਬਹਿ ਕੇ ਖਾ ਲੈਂਦੇ ਰੋਟੀ।
ਨੀ ਜਸਪ੍ਰੀਤ, ਆ ਇੰਨਾ ਆਟਾ ਚੱਕਤਾ, ਇੰਨਾ ਆਟਾ ਕਾਸ ਤੋਂ ਗੁੰਨਦੇ ਹੁੰਦੀ ਹੈਗੀ?
ਉਹ ਗਲਤੀ ਨਾਲ ਮੰਮੀ ਵੱਧ ਗੁੰਨਿਆ ਗਿਆ, ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਘੱਟ ਗੁੰਨ ਲਿਆ ਕਰੂੰਗੀ।
ਨੀ ਜਸਪ੍ਰੀਤ, ਨੀ ਆ ਕੱਲ ਦੀ ਸਬਜ਼ੀ ਪਈ ਐ, ਇਹਦੇ ਵਿੱਚ ਮੁਸਕ ਮਾਰੀ ਜਾਂਦਾ, ਇਹ ਡੋਲਣੀ ਨਹੀਂ ਸੀ ਤੈਂ?
ਹਾਂ ਮੰਮੀ, ਮੈਂ ਨਾ ਉਹ ਡੋਲਣਾ ਭੁੱਲ ਗਈ। ਕੋਈ ਗੱਲ ਨਹੀਂ, ਮੈਂ ਇਦੋਂ ਬਾਅਦ ਰੋਟੀ ਖਾ ਕੇ ਡੋਲ ਦਿੰਨੀ ਹੈਗੀ।
ਨੀ ਜਸਪ੍ਰੀਤ, ਆ ਦਹੀਂ ਬਾਹਰੇ ਪਈ ਹੈਗੀ, ਜੇ ਭਲਾ ਦੀ ਬਿੱਲੀ ਡੋਲ ਜਾਂਦੀ ਫੇਰ?
ਮੈਂ ਰੱਖਣੀ ਲੱਗਦੀ ਸੀ ਮੰਮੀ ਫਰਿੱਜ 'ਚ, ਮੈਨੂੰ ਭੁੱਖ ਵਾਹਲੀ ਲੱਗੀ ਪਈ ਸੀ। ਕੋਈ ਗੱਲ ਨਹੀਂ, ਮੈਂ ਇਦੋਂ ਬਾਅਦ ਰੱਖ ਦਿੰਨੀ ਆ।
ਜਸਪ੍ਰੀਤ, ਆ ਕਿਆ ਡੱਬਾ ਫਰਿੱਜ 'ਚ ਕਿਉਂ ਨੀ ਰੱਖਿਆ? ਇਹ ਬਾਹਰੇ ਪਿਆ ਸੀਗਾ, ਜੇ ਹੱਥ ਵੱਜ ਕੇ ਡੁੱਲ ਗਏ, ਤੈਨੂੰ ਪਤਾ ਕਿੰਨਾ ਮਹਿੰਗਾ ਹੁੰਦਾ ਹੈਗਾ।
ਪਹਿਲਾਂ ਇਸੇ ਦਾ ਹੀ ਫਾਹਾ ਵੱਢ ਕੇ ਆਉਂਦੇ ਬੁੜੀ ਦਾ, ਰੋਟੀ ਵੀ ਨੀ ਚੈਨ ਨਾਲ ਖਾਣ ਦਿੰਦੀ।
ਤੂੰ ਤਾਂ ਡਾਈਟ ਫੋਲੋ ਕਰ ਰਹੀ ਸੀ।
ਡਾਈਟ ਨੇ ਮੈਨੂੰ ਬੈਕ ਫੋਲੋ ਹੀ ਨਹੀਂ ਕੀਤਾ, ਹੁਣ ਮੈਂ ਅਨਫੋਲੋ ਕਰਤਾ।
ਜਸਪ੍ਰੀਤ।
ਹਾਂਜੀ ਮੰਮੀ।
ਪੁੱਤ, ਜੇ ਤੈਨੂੰ ਪੈਸੇ ਪੂਸੇ ਦੀ ਲੋੜ ਹੈ ਤਾਂ ਪੈਸਾ ਮੈਥੋਂ ਮੰਗਣਾ ਹੈਗਾ। ਮੈਂ ਤੇਰੀ ਸੱਸ ਨਹੀਂ, ਮੈਂ ਤੇਰੀ ਪੁੱਤ ਮਾਂ ਹੈਗੀ। ਇਹ ਹੁਣ ਘਰ ਤੇਰਾ ਹੈ, ਤਾਂ ਆਪ ਦਾ ਹੀ ਸਮਝਣਾ ਪੁੱਤ।
ਠੀਕ ਹੈ ਮੰਮੀ ਜੀ। ਹਾਏ, ਕੱਲ ਉਹ ਬਾਜ਼ਾਰ ਦੇ ਵਿੱਚ ਕਿੰਨਾ ਸੋਹਣਾ ਸੂਟ ਸੀਗਾ ਪੀਲਾ ਜਿਹਾ। ਉਹ ਵੀ ਮੈਨੂੰ ਮੰਮੀ ਨੇ ਕਿਹਾ ਤਾਂ ਹੋਇਆਗਾ ਵੀ ਜੇ ਤੈਨੂੰ ਪੈਸੇ ਦੀ ਲੋੜ ਆ ਤਾਂ ਮੈਥੋਂ ਮੰਗ ਲਈ। ਐਂ ਕਰਦੀ ਆ, ਮੈਂ ਮੰਮੀ ਤੋਂ ਮੰਗ ਲੈਂਦੀ ਆ ਹੁਣ।
लेकिन ये साला कर क्या रहा है यहाँ पे?
ਮੰਮੀ ਕੋਲ ਤਾਂ ਕਿੰਨੇ ਪੈਸੇ ਨੇਗੇ। ਐਂ ਕਰਦੀ ਆ, ਦੋ ਤਿੰਨ ਹਜ਼ਾਰ ਇਕੱਠੇ ਹੀ ਮੰਗ ਲੈਂਦੀ ਆ ਹੁਣ। ਮੰਮੀ, ਮੈਨੂੰ ਥੋੜੇ ਜਿਹੇ ਪੈਸੇ ਦੀ ਲੋੜ ਸੀਗੀ, ਦੇ ਦੇ।
ਪੁੱਤ, ਮੇਰੇ ਕੋਲ ਕਿੱਥੇ ਪੈਸੇ ਨੇ? ਮੇਰੇ ਕੋਲ ਤਾਂ ਵਿਆਹ ਖਾਣ ਨੂੰ ਪੈਸਾ ਨਹੀਂਗਾ। ਮੈਂ ਤਾਂ ਦੋ ਸੌ ਰੁਪਇਆ ਹੁਣ ਤੈਥੋਂ ਮੰਗਣ ਆਉਂਦੀ ਸੀਗੀ।
ਮੰਮੀ, ਤੈਨੂੰ ਵੀ ਮੇਰੀ ਗੱਲ ਤਾਂ ਸਮਝ ਆਉਣੀ ਨਹੀਂ ਹੈਗੀ। ਆਹ ਬੰਨੇ ਤੇਰੇ ਮੂਹਰੇ ਹੱਥ, ਮੈਂ ਚੱਲਿਆ ਦਸ ਮਿੰਟ ਬਾਹਰ, ਮੈਨੂੰ ਬੁਲਾਈ ਨਾ।
ਖੜ ਜਾ ਇੱਥੇ। ਫੇਰ ਕੀ ਹੋ ਗਿਆ ਜੇ ਤੇਰੀ ਮੰਮੀ ਨੇ ਕੁਛ ਕਹਿਤਾ? ਵੱਡੇ ਬਜ਼ੁਰਗਾਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾਗਾ। ਚੱਲ ਮੇਰੇ ਨਾਲ।
ਨਹੀਂ, ਸਾਡਾ ਮੁੰਡਾ ਤਾਂ ਭੈਣੇ ਲੋਟ ਹੈ। ਨਹੀਂ, ਸਾਡਾ ਮੁੰਡਾ ਤਾਂ ਭੋਰਾ ਨਹੀਂ ਬੋਲਦਾ। ਇਹ ਤਾਂ ਸਾਡੀ ਬਹੂ ਆ ਜਿਹੜੀ, ਇਹ ਲੂਤੀਆਂ ਲਾਉਂਦੀ ਹੈਗੀ, ਮਗਰ ਲਾ ਕੇ ਇਹੀ ਭੜਕਾਈ ਜਾਂਦੀ ਆ ਉਹਨੂੰ।
ਉਹ ਕੋਈ ਨਾ ਕੋਈ ਨਾ, ਵੱਡਿਆਂ ਦੀਆਂ ਗੱਲਾਂ ਦਿਲ ਤੇ ਨਹੀਂ ਲਾਈ ਦੀਆਂ, ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ। ਆ ਜਾ, ਆ ਜਾ।
ਕੀ ਹੋ ਗਿਆ ਮੰਮੀ, ਤੂੰ ਹਾਂ ਸਿਰ ਬੰਨ ਕੇ ਪੈ ਗਈ?
ਨਹੀਂ, ਕੁਛ ਨਹੀਂ। ਨਹੀਂ, ਮੇਰਾ ਤਾਂ ਸਿਰ ਬਾਹਲਾ ਹੀ ਦੁਖੀ ਜਾਂਦਾ ਹੈ।
ਰੁਕ ਦੋ ਮਿੰਟ, ਮੈਂ ਤੇਰੇ ਲਈ ਨਾ ਦਵਾਈ ਲੈ ਕੇ ਆਉਣੀ ਹੈਗੀ। ਲੈ ਮੰਮੀ, ਤੂੰ ਆਹ ਦਵਾਈ ਖਾ ਕੇ ਦੇਖ।
ਨਹੀਂ, ਲਿਆ ਫੜਾ। ਹਾਂ ਭੈਣੇ, ਮੈਂ ਤਾਂ ਹੁਣ ਜਮਾ ਠੀਕ ਹੈ, ਮੇਰਾ ਤਾਂ ਭੋਰਾ ਸਿਰ ਨਹੀਂ ਦੁਖਦਾ। ਤੇ ਤੂੰ ਵੀ ਆਪਦਾ ਧਿਆਨ ਰੱਖੀ। ਚੰਗਾ ਭੈਣੇ, ਮੈਂ ਹੁਣ ਫੋਨ ਰੱਖਦੀ ਐ।
ਤੇਰਾ ਸਿਰ ਦੁਖਣਾ ਹਟ ਗਿਆ ਮੰਮੀ?
ਨਹੀਂ ਜਸਪ੍ਰੀਤ, ਤੈਂ ਤਾਂ ਇੰਨੀ ਵਧੀਆ ਦਵਾਈ ਦਿੱਤੀ ਐ, ਨਹੀਂ ਨਾਲ ਦੇ ਨਾਲ ਸਿਰ ਹਟ ਗਿਆ ਮੇਰਾ ਤਾਂ।
ਲੈ ਦੱਸ, ਤੇਰਾ ਮੁੰਡਾ ਐਵੇਂ ਕਹੀ ਜਾਂਦਾ ਸੀ ਵੀ ਉਹਦੀ ਡੇਟ ਐਕਸਪਾਇਰ ਹੋ ਰਹੀ ਆ। ਤੁਸੀਂ ਮੈਨੂੰ ਲੈ ਕੇ ਪਰੇਸ਼ਾਨ ਹੋਗੇ?
ਨਹੀਂ ਨਹੀਂ, ਤੈਨੂੰ ਲਿਆ ਕੇ ਪਰੇਸ਼ਾਨ ਆ।
ਜਸਪ੍ਰੀਤ, ਕੀ ਹੋ ਗਿਆ? ਇੰਨੀ ਖਿਜੀ ਜਿਹੀ ਬੈਠੀ ਹੈਗੀ?
ਤੇਰੇ ਮੁੰਡੇ ਨੇ ਅੱਜ ਮੇਰੇ ਨਾਲ ਫੇਰ ਲੜਾਈ ਕੀਤੀ ਹੈਗੀ।
ਅੱਛਾ, ਹੁਣ ਕੀ ਹੋ ਗਿਆ?
ਸਾਰਾ ਦਿਨ ਕਿਚ ਕਿਚ ਕਰੀ ਜਾਂਦਾ ਰਹਿੰਦਾਗਾ, ਹੋਰ ਕੋਈ ਕੰਮ ਨਹੀਂ ਹੈਗਾ ਉਹਨੂੰ, ਬਸ ਮੇਰੇ ਤੇ ਗੁੱਸਾ ਕੱਢਦਾ ਰਹਿੰਦਾਗਾ। ਹੁਣ ਤੂੰ ਦੇਖੀ, ਤੈਨੂੰ ਕਹਿਣਾ ਹੋਊਗਾ ਜੇ ਮੰਮੀ ਬਾਜ਼ਾਰ ਚੱਲੀਏ, ਤੁਸੀਂ ਨਾ ਸਾਫ਼ ਮਨਾ ਕਰ ਦਿਓ, ਫੇਰ ਉਹਨੂੰ ਅਕਲ ਆਊਗੀ।
ਚੱਲ ਠੀਕ ਹੈ ਜਸਪ੍ਰੀਤ।
ਆਇਆ ਮੰਮੀ, ਬਾਜ਼ਾਰ ਚੱਲ ਗਏ।
ਨਾ, ਮੈਂ ਨਹੀਂ ਆਂਦੀ ਭਾਈ।
ਕਾਹ ਤੋਂ ਨਹੀਂ ਜਾਣਾ ਹੈਗਾ?
ਜੋ ਤੈਨੂੰ ਮੈਂ ਕਿਹਾ ਕਹਿੰਦਾ ਮੇਰਾ ਨਹੀਂ ਮਨ ਹੈਗਾ ਜਾਣ ਦਾ।
ਜਸਪ੍ਰੀਤ, ਤੂੰ ਤਿਆਰ ਹੋ ਗਈ ਤਾਂ ਆਪਾਂ ਚੱਲਦੇ ਆਂ ਅੱਜ।
ਹਾਂਜੀ, ਮੈਂ ਤਾਂ ਤਿਆਰ ਹੈਗੀ, ਚਲੋ ਚੱਲੀਏ।
ਹਾਏ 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 ਹਾਏ।
ਕੀ ਹੋ ਗਿਆ ਮੰਮੀ?
ਨੀ ਦੋ ਤਿੰਨ ਦਿਨ ਹੋ ਗਏ, ਨੀ ਬਾਹਲੀ ਦਰਦ ਹੋਈ ਜਾਂਦਾ ਹੈ।
ਲੈ ਦੱਸ, ਦੋ ਤਿੰਨ ਦਿਨ ਹੋ ਗਏ ਦਰਦ ਹੁੰਦੇ ਨੂੰ, ਤੂੰ ਦੱਸਦੀ ਮੈਨੂੰ ਅੱਜ ਆਏਂਗੀ। ਰੁਕ ਦੋ ਮਿੰਟ।
ਨੀ ਰਹਿਣ ਦੇ, ਡਾਕਟਰ ਨੂੰ ਫੋਨ ਨਾ ਲਾਈ, ਇਹ ਤਾਂ ਆਪੇ ਹੀ ਹਟ ਜੂਗਾ।
ਹੈਲੋ, ਐਲ ਆਈ ਸੀ ਵਾਲੇ, ਜਲਦੀ ਜਲਦੀ ਸਾਡੇ ਘਰੇ ਆ ਜਾਓ, ਅਸੀਂ ਨਾ ਜੀਵਨ ਬੀਮਾ ਕਰਵਾਉਣਾ।
ਹਾਂ, ਸਤਿ ਸ੍ਰੀ ਅਕਾਲ ਦੀਦੀ। ਹਾਂ, ਪਰ ਜੇ ਤੁਸੀਂ ਆਓਗੇ ਨਾ, ਜਵਾਕਾਂ ਖਾਤਰ ਕੁਝ ਖਾਣ ਨੂੰ ਲਿਆਇਆ ਕਰੋ, ਐਵੇਂ ਖਾਲੀ ਹੱਥ ਆ ਜਾਂਦੀ ਚੱਕ ਕੇ ਮੂੰਹ। ਮੈਂ ਸਹੀ ਕਿਹਾ ਨਾ ਮੰਮੀ?
ਹਾਂ ਪੁੱਤ, ਸਹੀ ਕਿਹਾ।
ਲੈ ਇੱਕ ਵਾਰੀ ਮੰਮੀ ਨਾਲ ਕਰ ਲੈ ਗੱਲ।
ਹਾਂ ਭਾਈ, ਜੇ ਤੂੰ ਆਉਂਦੀ ਹੈਗੀ, ਕੁਛ ਨਾ ਕੁਛ ਜਵਾਕਾਂ ਨੂੰ ਖਾਣ ਨੂੰ ਲਿਆਇਆ ਕਰ, ਤੂੰ ਤਾਂ ਖਾਲੀਆਂ ਖਾ ਖੜਦੀ ਹੈਗੀ।
ਹੋਰ ਉਹੀ ਤਾਂ ਗੱਲ ਆ। ਚੱਲ ਠੀਕ ਆ ਦੀਦੀ, ਮੈਂ ਫੇਰ ਕਰਦੀ ਆ ਗੱਲ। ਚੰਗਾ, ਤੁਸੀਂ ਆ ਜਾਓ।
ਉਹ ਜਸਪ੍ਰੀਤ ਦਾ ਵਧੀਆ ਕੀਤਾ, ਆਪਦੀ ਭੈਣ ਨੂੰ ਤਾਂ ਕਹਿਤਾ ਵੀ ਖਾਲੀਆਂ ਖਾ ਵੜਦੀ ਹੈਗੀ।
ਉਹ ਮੇਰੀ ਭੈਣ ਨਹੀਂ ਸੀ ਮੰਮੀ, ਤੁਹਾਡੀ ਕੁੜੀ ਸੀਗੀ। ਨੀ ਮੇਰੀ ਸੱਸ ਕਿਉਂ ਮਰ ਗਈ ਤੂੰ?
ਆ ਬਾਸਨਾ ਹੀ ਆਈ ਜਾਂਦੀ ਹੈ। ਮੈਂ ਗੈਸ ਤੇ ਦੁੱਧ ਧਰਿਆ ਸੀ, ਮਤਲਬ ਦੁੱਧ ਨਿਕਲ ਗਿਆ।
ਮੈਨੂੰ ਫੇਰ ਪਿੱਟ ਲਈ, ਪਰ ਦੁੱਧ ਦੇਖ ਲੈ ਜਿਹੜਾ ਕਿੰਨਾ ਦੁੱਧ ਆ, ਸਾਰਾ ਬਾਹਰ ਕੱਢਦਾ। ਕੁੜੇ ਕੁੜੀਏ।
ਹਾਂ ਆਂਟੀ।
ਤੂੰ ਮੈਨੂੰ ਐਂ ਦੱਸ, ਇਹ ਮੇਰੇ ਬੋਤਲ ਲਾਈ ਕਾਹਦੀ ਹੈਗੀ?
ਇਹ ਤਾਂ ਮਲਟੀ ਵਿਟਾਮਿਨ ਦੀ ਬੋਤਲ ਹੁੰਦੀ ਆ ਆਂਟੀ। ਇਹ ਲਾਉਣ ਤੋਂ ਬਾਅਦ ਨਾ ਰੋਟੀ ਦੀ ਐਨਰਜੀ ਆ ਜਾਂਦੀ ਹੈਗੀ, ਨਾਲ ਤੈਨੂੰ ਭੁੱਖ ਵੀ ਨੀ ਲੱਗਣੀ।
ਅੱਛਾ, ਫੇਰ ਤੂੰ ਐਂ ਕਰ ਪੁੱਤ, ਜਦੋਂ ਇਹ ਬੋਤਲ ਖਤਮ ਹੋ ਗਈ, ਉਦੋਂ ਬਾਅਦ ਤੂੰ ਲੱਸੀ ਦੀ ਬੋਤਲ ਲਾ ਦੀ, ਕਿਉਂ ਮੈਂ ਰੋਟੀ ਤੋਂ ਮਗਰੋਂ ਲੱਸੀ ਪੀਣੀ ਹੁੰਦੀ ਹੈ।
ਮੰਮੀ।
ਹਾਂ।
ਇੱਕ ਦਿਨ ਲਈ ਮੈਨੂੰ ਸੱਸ ਬਣ ਕੇ ਦੇਖ ਲੈਣ ਦੇ।
ਸੱਸ ਨਾਲ ਕੋਈ ਹਾਸੀ ਖੇਡ ਹੈਗੀ? ਤੈਨੂੰ ਪਤਾ ਸੱਸ ਦੇ ਉੱਪਰ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇਗੀਆਂ।
ਕੋਈ ਨਾ, ਬਣ ਜਾਣ ਦੇ ਇੱਕ ਦਿਨ ਲਈ, ਕਿੱਡੀ ਕੁ ਵੱਡੀ ਗੱਲ ਆ।
ਚੱਲ ਕੋਈ ਨਾ, ਤੂੰ ਵੀ ਬਣ ਕੇ ਸੱਸ ਦੇਖ ਲੈ ਵੀ ਕਿੰਨੀ ਕੁ ਸੌਖੀ ਰਹੇਂਗੀ।
ਚੱਲ ਠੀਕ ਆ। ਨਾ ਇੱਥੇ ਬੈਠੀ ਫੋਨ ਚਲਾਈ ਜਾਂਦੀ ਆ, ਭਾਂਡੇ ਚਿਣ ਲਾ, ਭਾਂਡੇ ਚਿਣਨ ਵਾਲੇ ਪਏ ਨੇਗੇ, ਕੱਪੜੇ ਸਾਰੇ ਧੋਣ ਵਾਲੇ ਪਏ ਨੇਗੇ। ਤੇਰੀ ਮਾਂ ਨੇ ਤੈਨੂੰ ਕੁਛ ਖਾ ਕੇ ਨੀ ਭੇਜਿਆ ਹੈਗਾ?
ਹਟ ਜਾ ਨੀ, ਤੇਰਾ ਤਾਂ ਸੱਸ ਵਾਲਾ ਭੂਤ ਮੈਂ ਕੱਢਦੀ ਹੈਗੀ।